ਜਦੋਂ ਪੰਜਾਬ ਦੇ ਵਿੱਚ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਆ ਉਤੋਂ ਬਾਅਦ ਇੱਕ ਫੋਟੋ ਵਾਇਰਲ ਹੋਈ ਸੀ ਜਿਹਦਾ ਰਾਜ ਹੁਣ ਸਾਹਮਣੇ ਆਇਆ ਫੋਟੋ ਕੀ ਸੀ ਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਗ੍ਰਹਿ ਵਿਖੇ ਕਾਂਗਰਸ ਦੇ ਲੀਡਰ ਜੋ ਹੁਣ ਮੌਜੂਦਾ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ ਰਾਜਾ ਅੜਿੰਗੜੀ ਮਾਸਕ ਲਾ ਕੇ ਕੈਪ ਲੈ ਕੇ ਇੱਥੋਂ ਤੱਕ ਗਾਹ ਪਿਆ ਕਿ ਪਿਛਲੇ ਦਰਵਾਜ਼ੇ ਨੂੰ ਕੰਧ ਟੱਪ ਕੇ ਜਾ ਕੇ ਸੀਮ ਸਾਹਿਬ ਨੂੰ ਮਿਲ ਕੇ ਆਏ ਉਹ ਮਿਲਣ ਦਾ ਭਗਵਾਨ ਪ੍ਰਤਮਾਨ ਜੀ ਨੂੰ ਜਾ ਕੇ ਰਾਤ ਨੂੰ 마ਸਕ ਲਾ ਕੇ ਕੈਪ ਲੈ ਕੇ ਮਿਲਣ ਦਾ ਅਗਰ ਰਾਤ ਸੀ ਉਹ ਕਾਫੀ ਹੱਦ ਤੱਕ ਸਾਹਮਣੇ ਆਇਆ ਉਹ ਨਵੀਆਂ ਗੱਲਾਂ ਤੋਂ ਕਿਉਂਕਿ ਗਾ ਤਾਂ ਉਦੋਂ ਹੀ ਪੈ ਗਿਆ ਸੀ ਕਿ ਜਿਹੜੇ ਦੋਸ਼ ਲੱਗੇ ਸੀ ਰਾਜਾ ਮੋਦੀ ਜੀ ਤੇ ਕਿ ਜਦੋਂ ਉਹ ਟ੍ਰਾਂਸਪੋਰਟ ਮੰਤਰੀ ਸੀ ਕਾਂਗਰਸ ਸਰਕਾਰ ਵੇਲੇ ਜਾਂਦੇ ਜਾਂਦੇ ਬਣੇ ਸੀ 5 6 3 4 ਮਹੀਨੇ ਪਹਿਲਾਂ ਕਿ ਜਿਹੜੀਆਂ ਪੀ ਆਰਟੀਸੀ ਦੀਆਂ ਬੱਸਾਂ ਨੂੰ ਬਾਡੀਆਂ ਪੰਜਾਬ ਦੇ ਬਾਹਰੋਂ ਰਾਜਸਥਾਨ ਤੋਂ ਲਵਾ ਕੇ ਲਿਆਏ ਸੀ ਤੇ ਅਸੀਂ ਸਾਰਿਆਂ ਨੇ ਗਾਹ ਪਾਇਆ ਆਮਾਦੀ ਪਾਰਟੀ ਨੂੰ ਗਾਹ ਪਾਇਆ ਕਿ ਬਹੁਤ ਵੱਡਾ ਕਪੜਾ ਹੋਇਆ ਕਮਿਸ਼ਨ ਕਿੰਨਾ ਲਿਆ ਤੇ ਉਹ ਤੋਂ ਬਾਅਦ ਸਰਕਾਰ ਆਮਾਦੀ ਪਾਰਟੀ ਦੀ ਬਣਦੀ ਹੈ ਤੇ ਰਾਜਾ ਬਿੰਗਜੀ ਮਾਸਕ ਲਾ ਕੇ ਕੈਬ ਲੈ ਕੇ ਮਿਲਣ ਜਾਂਦੇ ਨੇ ਪਰ ਇੱਕ ਹੁਣ ਹੋਰ ਨਵੀਂ ਗੱਲ ਸਾਹਮਣੇ ਆ ਗਈ ਜਿੱਥੇ ਰਾਜਾ ਜੀ ਹੋ ਸਕਦਾ ਕਿ ਇਸ ਕਾਰਨ ਕਰਕੇ ਮਿਲ ਕੇ ਗਏ ਹੋਣ ਕਿ ਭਾਈ ਮੇਰਾ ਧਿਆਨ ਰੱਖਿਓ ਤੇ ਜਾਂਦੇ ਜਾਂਦੇ ਭਗਵਾਨਤਮਨ ਸਾਹਿਬ ਨੂੰ ਵੀ ਉਹਦੀ ਗੁਰਤੀ ਦੇਖੇ ਗਏ ਕਿ ਭਾਈ ਉਥੋਂ ਕੰਮ ਵਧੀਆ ਤਰੀਕੇ ਨਾਲ ਹੋ ਜਾਂਦਾ ਪੰਜਾਬ ਤੋਂ ਬਾਹਰ ਜਿਹੜੇ ਪੰਜਾਬ ਦੇ ਪੇਸ਼ੀ ਨੇ ਇੱਕ ਸਬੂਤ ਦਿਖਾਉਣਾ ਤੁਹਾਨੂੰ ਮੈਂ ਪਰ ਇਹ ਕਿਉਂ ਦਿੱਤਾ ਹੁਣ ਹੈ ਮਾਨਸਾ ਦੀ ਸਰਕਾਰ ਹੈ ਨਵੀਆਂ ਬੱਸਾਂ ਵੀ ਆ ਗਈਆਂ ਹੁਣ ਮੈਂ ਤੁਹਾਨੂੰ ਮੇਨ ਚੀਜ਼ ਦਿਖਾਉਣਾ ਕੀ ਹੈ ਆਜੋ ਮੇਰੇ ਇਹ ਦੇਖੋ ਰੈਕਸ ਕੋਚੀਜ਼ 올 ਟਾਈਪ ਆਫ ਬੱਸੀਜ਼ ਐਂਡ ਕੋਚੀਜ਼ E128 ਇਹਨਾਂ ਦਾ ਐਡਰੈਸ ਹੈ ਰਿਕੋ ਇੰਡਸਟਰੀਅਲ ਗਰੋਥ ਸੈਂਟਰ ਫੇਸ 2 ਪਲਸਾਨਾ ਸਿੱਕਰ ਹੁਣ ਮੈਂ ਇਹ ਦੱਸ ਦੇਣਾ ਪਲਸਾਨਾ ਸਵੀਕਰ ਰਾਜਸਥਾਨ ਜੀ ਪਿੰਦਾ ਹੁਣ ਮੌਕੇ 'ਚ ਸਰਕਾਰ ਜਵਾਬ ਦੇਵੇ ਕਿ ਪੰਜਾਬ ਦੇ ਵਿੱਚ ਬੋਡੀ ਵਰਕ ਦਾ ਕੰਮ ਕਰਨ ਵਾਲੇ ਲੋਕਾਂ ਦਾ ਰੁਜ਼ਗਾਰ ਖੋ ਕੇ ਤੁਸੀਂ ਰਾਜਸਥਾਨ ਕਿਉਂ ਭੇਜਿਆ ਤੁਸੀਂ ਇਲਜ਼ਾਮ ਲਾਇਆ ਸੀ ਰਾਜਾ ਵੜਿੰਗ ਬਸ ਮਤਲਬ ਜਿਹੜਾ ਭਗਵੰਤ ਜੀ ਪਹਿਲਾਂ ਪੰਜਾਬ ਦੇ ਲਈ ਦਵਾਈ ਦਿੰਦਾ ਸੀ ਸਾਰੀਆਂ ਐਡ ਦਿੱਲੀ ਦੀਆਂ ਚੱਲ ਰਹੀਆਂ ਨੇ ਸਾਰੀਆਂ ਫਲੈਕਸਾਂ ਦਿੱਲੀ ਤੋਂ ਬਣ ਕੇ ਆਉਂਦੀਆਂ ਨੇ ਸਾਰੀਆਂ ਏਜੰਸੀਆਂ ਦਿੱਲੀ ਦੀਆਂ ਹਰ ਇੱਕ ਕਿਹ ਉਹਨਾਂ ਨੇ ਵਿੱਤ ਜਿਹੜਾ ਸਲਾਹਕਾਰ ਆ ਜਿਹੜਾ ਓਐਸਰੀ ਸਾਹਿਬ ਨੇ ਜਿੰਨੇ ਵੀ ਵੱਖ-ਵੱਖ ਵਿਭਾਗਾਂ ਦੇ ਸਲਾਹਕਾਰ ਨੇ ਸਾਰੇ ਦਿੱਲੀ ਤੋਂ ਲਾਏ ਹੋਏ ਨੇ ਤੇ ਹੁਣ ਪੰਜਾਬ ਦੀਆਂ ਰੋਡ ਵਿੱਚ ਪੀਆਰਟੀਸੀ ਬੱਸਾਂ ਦੀ ਬਾਡੀ ਵੀ ਰਾਜਸਥਾਨ ਤੋਂ ਆ ਨਮੀ ਨਮੀ ਲਾ ਕੇ ਆਈ ਆ ਪੰਜਾਬ ਦੇ ਨੌਜਵਾਨਾਂ ਨੂੰ ਬੇਜਤੀ ਆ ਕਿਤੇ ਵੀ ਪੰਜਾਬ ਦੀ ਕੋਈ ਨਮੀ ਬਾਡੀ ਵਾਲੀ ਬੱਸ ਮਿਲਦੀ ਆ ਬੱਸ ਸਟੈਂਡ ਕਿਤੇ ਮਿਲਦੀ ਆ ਵੀਡੀਓ ਜਲੂ ਬਣਾਓ ਤੇ ਉੱਥੇ ਕੈਮਰਾ ਨੇੜੇ ਕਰਕੇ ਦਿਖਾ ਦਿਓ ਕਿ ਆ ਬਾਡੀਆਂ ਤੁਸੀਂ ਜਿਹੜੀਆਂ ਜਿੱਥੋਂ ਰਾਜਾ ਪਟੰਕਲਵਾ ਕੇ ਲਾਇਆ ਸੀ ਉੱਥੋਂ ਹੀ ਭਗਵੰਤ ਮਾਨ ਜੀ ਦਿਵਾ ਕੇ ਲਿਆਏ ਨੇ ਤੇ ਉਹ ਜਿਹੜੀ ਮੀਟਿੰਗ ਹੋਈ ਸੀ ਨੇਰੇ ਦੇ ਵਿੱਚ ਕੰਗ ਟੱਪ ਕੇ ਹੋਈ ਸੀ ਉਹਦਾ ਰਾਜ ਵੀ ਸਾਹਮਣੇ ਆਇਆ ਕਿ ਭਾਈ ਉਹ ਜਿੱਥੇ ਆਪਣਾ ਬਚਾਅ ਕਰਕੇ ਆਇਆ ਸੀ ਉੱਥੇ ਗੁਰਤੀ ਵੀ ਦੇਖ ਕੇ ਆਇਆ ਸੀ ਕਿ ਇੱਥੋਂ ਲਵਾਓ ਸ਼ਾਇਦ ਉੱਥੋਂ ਮਾਲ ਜਾਦੇ ਮਿਲਦਾ ਹੋਊਗਾ ਜਾਂ ਕਮਿਸ਼ਨ ਜਿਆਦੇ ਮਿਲਦਾ ਹੋਊਗਾ ਇਹ ਸਿੱਧੇ ਅਸੀਂ ਦੋਸ਼ ਲਾ ਰਹੇ ਹਾਂ ਕਿਉਂਕਿ ਪੰਜਾਬ ਦੀ ਦੁਹਾਈ ਪੱਟਣ ਵਾਲਾ ਭਗਵੰਤ ਮਾਨ ਅੱਜ ਇਹ ਨਹੀਂ ਦੱਸ ਸਕਦਾ ਕਿ ਪੰਜਾਬ ਦਾ ਖਜ਼ਾਨਾ ਲੁੱਟ ਕੇ ਬਾਹਰ ਕਿਵੇਂ ਜਾ ਰਿਹਾ ਕੱਲ ਵੀ ਦਿੱਲੀ ਦੀ ਇਲੈਕਸ਼ਨ ਦੇ ਵਿੱਚ ਪੰਜਾਬ ਸਰਕਾਰ ਦੀ ਗੱਡੀ ਫੜੀ ਜਾਣੀ ਤੇ ਵਿੱਚੋਂ ਉਹਦੇ ਆਮ ਆਦੀ ਪਾਰਟੀ ਦੇ ਛੰਡੀਆਂ ਮਿਲੀਆਂ ਤੇ ਉਹਦੇ ਵਿੱਚੋਂ ਨੋਟਾਂ ਦੀ ਜਿਹੜੀ ਆ ਉਹ ਨਵਾਫਾ ਪਰਿਆ ਮਿਲਣਾ ਇਹ ਕਿਸੂਤ ਵਾਲਾ ਇਸ਼ਾਰਾ ਕਰ ਰਿਹਾ ਤਾਂ ਹੀ ਉਹ ਅਸੀਂ ਕਹਿੰਦੇ ਆ ਕਿ ਇਹ ਮਾਡਰਨ ਅਫਦਾਲੀਆਂ ਦੀ ਸਰਕਾਰ ਆ ਪੰਜਾਬ ਦੇ ਵਿੱਚ ਪੰਜਾਬ ਵਾਸੀਆਂ ਨੂੰ ਬੇਨਤੀ ਆ ਬਚਾ ਲਓ ਪੰਜਾਬ ਨੂੰ ਜੇ ਬਚਾ ਸਕਦੇ ਹੋ ਇਹਨਾਂ ਲੁੱਟ ਕੇ ਲੈ ਕੇ ਜਾਣਗੇ ਜਿਹਦੀ ਪਰਪਾਈ ਕਰ ਲਈ ਕਈ ਸਾਲ ਆਪਣ ਲੱਗ ਜਣਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਪੰਜਾਬ ਦੇ ਵਿੱਚ 2022 ਦੇ ਵਿੱਚ ਆਮ ਆਦੀ ਪਾਰਟੀ ਦੀ ਸਰਕਾਰ ਬਣਦੀ ਆ ਉਤੋਂ ਬਾਅਦ ਇੱਕ ਫੋਟੋ ਵਾਇਰਲ ਹੋਈ ਸੀ ਜਿਹਦਾ ਰਾਜ ਹੁਣ ਸਾਹਮਣੇ ਆਇਆ ਫੋਟੋ ਕੀ ਸੀ ਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਗ੍ਰਹਿ ਵਿਖੇ ਕਾਂਗਰਸ ਦੇ ਲੀਡਰ ਜੋ ਹੁਣ ਮੌਜੂਦਾ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ ਰਾਜਾ ਅੜਿੰਗੜੀ ਮਾਸਕ ਲਾ ਕੇ ਕੈਪ ਲੈ ਕੇ ਇੱਥੋਂ ਤੱਕ ਗਾਹ ਪਿਆ ਕਿ ਪਿਛਲੇ ਦਰਵਾਜ਼ੇ ਨੂੰ ਕੰਧ ਟੱਪ ਕੇ ਜਾ ਕੇ ਸੀਮ ਸਾਹਿਬ ਨੂੰ ਮਿਲ ਕੇ ਆਏ ਉਹ ਮਿਲਣ ਦਾ ਭਗਵਾਨਤਮਾਨ ਜੀ ਨੂੰ ਜਾ ਕੇ ਰਾਤ ਨੂੰ ਮਾਸਕ ਲਾ ਕੇ ਕੈਪ ਲੈ ਕੇ ਮਿਲਨ ਦਾ ਅger ਰਾਤ ਸੀ ਉਹ ਕਾਫੀ ਹੱਦ ਤੱਕ ਸਾਹਮਣੇ ਆਇਆ ਉਹ ਨਵੀਆਂ ਗੱਲਾਂ ਤੋਂ ਕਿਉਂਕਿ ਗਾ ਤਾਂ ਉਦੋਂ ਹੀ ਪੈ ਗਿਆ ਸੀ ਕਿ ਜਿਹੜੇ ਦੋਸ਼ ਲੱਗੇ ਸੀ ਰਾਜਾ ਮੋਦੀ ਜੀ ਤੇ ਕਿ ਜਦੋਂ ਉਹ ਟ੍ਰਾਂਸਪੋਰਟ ਮੰਤਰੀ ਸੀ ਕਾਂਗਰਸ ਸਰਕਾਰ ਦੇਲੇ ਜਾਂਦੇ ਜਾਂਦੇ ਬਣੇ ਸੀ 5 6 3 4 ਮਹੀਨੇ ਪਹਿਲਾਂ ਕਿ ਜਿਹੜੀਆਂ ਪੀ ਆਰਟੀਸੀ ਦੀਆਂ ਬੱਸਾਂ ਨੂੰ ਬਾਡੀਆਂ ਪੰਜਾਬ ਦੇ ਬਾਹਰੋਂ ਰਾਜਸਥਾਨ ਤੋਂ ਲਵਾ ਕੇ ਲਿਆਏ ਸੀ ਤੇ ਅਸੀਂ ਸਾਰਿਆਂ ਨੇ ਗਾਹ ਪਾਇਆ ਬਚਾ ਆਮਾਦੀ ਪਾਰਟੀ ਨੇ ਗਾਹ ਪਾਇਆ ਕਿ ਬਹੁਤ ਵੱਡਾ ਕੱਪੜਾ ਹੋਇਆ ਕਮਿਸ਼ਨ ਕਿੰਨਾ ਲਿਆ ਤੇ ਉ ਤੋਂ ਬਾਅਦ ਸਰਕਾਰ ਆਮਾਦੀ ਪਾਰਟੀ ਬਣਦੀ ਹੈ ਤੇ ਰਾਜਾ ਬਰਿੰਗ ਜੀ 마ਸਕ ਲਾ ਕੇ ਕੈਬ ਲੈ ਕੇ ਮਿਲਣ ਜਾਂਦੇ ਨੇ ਪਰ ਇੱਕ ਹੁਣ ਹੋਰ ਨਵੀਂ ਗੱਲ ਸਾਹਮਣੇ ਆ ਗਈ ਜਿੱਥੇ ਰਾਜਾ ਜੀ ਹੋ ਸਕਦਾ ਕਿ ਇਸ ਕਾਰਨ ਕਰਕੇ ਮਿਲ ਕੇ ਗਏ ਹੁਣ ਕਿ ਭਾਈ ਮੇਰਾ ਧਿਆਨ ਰੱਖਿਓ ਤੇ ਜਾਂਦੇ ਜਾਂਦੇ ਭਗਵੰਤ ਸਿੰਘ ਸਾਹਿਬ ਨੂੰ ਵੀ ਉਹਦੀ ਗੁਰਤੀ ਦੇਖੇ ਗਏ ਕਿ ਭਾਈ ਉਥੋਂ ਕੰਮ ਵਧੀਆ ਤਰੀਕੇ ਨਾਲ ਹੋ ਜਾਂਦਾ ਪੰਜਾਬ ਤੋਂ ਬਾਹਰ ਜਿਹੜੇ ਪੰਜਾਬ ਦੇ ਕੱਛੀ ਨੇ ਇੱਕ ਸਬੂਤ ਦਿਖਾਉਣਾ ਤੁਹਾਨੂੰ ਮੈਂ ਪਰ ਇਹ ਕਿਉਂ ਦਿੱਤਾ ਹੁਣ ਮਾਨਸਾ ਦੀ ਸਰਕਾਰ ਹੈ ਨਵੀਆਂ ਬੱਸਾਂ ਵੀ ਆ ਗਈਆਂ ਹੁਣ ਮੈਂ ਤੁਹਾਨੂੰ ਮੇਨ ਚੀਜ਼ ਦਿਖਾਉਣਾ ਕੀ ਹੈ ਆਜੋ ਮੇਰੇ ਇਹ ਦੇਖੋ ਰੈਕਸ ਕੋਚੀਜ਼ ਆਲ ਟਾਈਪ ਆਫ ਬੱਸੀਜ਼ ਐਂਡ ਕੋਚੀਜ਼ E128 ਇਹਨਾਂ ਦਾ ਐਡਰੈਸ ਹੈ ਰੀਕੋ ਇੰਡਸਟਰੀਅਲ ਗ੍ਰੋਥ ਸੈਂਟਰ ਫੇਸ 2 ਪਲਸਾਨਾ ਸਿਕਰ ਹੁਣ ਮੈਂ ਇਹ ਦੱਸ ਦੇਣਾ ਪਲਸਾਨਾ ਸਿਕਰ ਰਾਜਸਥਾਨ ਚ ਹੀ ਪਿੰਦਾ ਹੁਣ ਮੌਕੇ ਦੀ ਸਰਕਾਰ ਜਵਾਬ ਦੇਵੇ ਕਿ ਪੰਜਾਬ ਦੇ ਵਿੱਚ ਬੋਡੀ ਵਰਕ ਦਾ ਕੰਮ ਕਰਨ ਵਾਲੇ ਲੋਕਾਂ ਦਾ ਰੁਜ਼ਗਾਰ ਖੋ ਕੇ ਤੁਸੀਂ ਰਾਜਸਥਾਨ ਕਿਉਂ ਭੇਜਿਆ ਤੁਸੀਂ ਇਲਜ਼ਾਮ ਲਾਇਆ ਸੀ ਰਾਜਾ ਵੜਿੰਗ ਬਸ ਮਤਲਬ ਜਿਹੜਾ ਭਗਵੰਤ ਜੀ ਪਹਿਲਾਂ ਪੰਜਾਬ ਦੇ ਤੇ ਦਵਾਈ ਦਿੰਦਾ ਸੀ ਸਾਰੀਆਂ ਐਡ ਦਿੱਲੀ ਦੇ ਆ ਜਾਰੀਆਂ ਨੇ ਸਾਰੀਆਂ ਫਲੈਕਸਾਂ ਦਿੱਲੀ ਤੋਂ ਬਣ ਕੇ ਆਉਂਦੀਆਂ ਨੇ ਸਾਰੀਆਂ ਏਜੰਸੀਆਂ ਦਿੱਲੀ ਦੀਆਂ ਹਰ ਇੱਕ ਕਿੱਥੀਆਂ ਹੋਈਆਂ ਨੇ ਵਿੱਤ ਜਿਹੜਾ ਸਲਾਹਕਾਰ ਹੈ ਜਿਹੜਾ ਓਹ ਸ੍ਰੀ ਸਾਹਿਬ ਨੇ ਜਿੰਨੇ ਵੀ ਵੱਖ-ਵੱਖ ਵਿਭਾਗਾਂ ਦੇ ਸਲਾਹਕਾਰ ਨੇ ਸਾਰੇ ਦਿੱਲੀ ਤੋਂ ਲਾਏ ਹੋਏ ਨੇ ਤੇ ਹੁਣ ਪੰਜਾਬ ਦੀਆਂ ਰੋਡ ਵਿੱਚ ਪੀਆਰਟੀਸੀ ਬੱਸਾਂ ਦੀ ਬਾਡੀ ਵੀ ਰਾਜਸਥਾਨ ਤੋਂ ਆ ਨਵੀਂ-ਨਵੀਂ ਲੱਗ ਕੇ ਆਈ ਆ ਪੰਜਾਬ ਦੇ ਨੌਜਵਾਨ ਨੂੰ ਬੇਤੀ ਆ ਕਿਤੇ ਵੀ ਪੰਜਾਬ ਦੀ ਕੋਈ ਨਵੀਂ ਬਾਡੀ ਵਾਲੀ ਬੱਸ ਮਿਲਦੀ ਆ ਬੱਸ ਸਟੈਂਡ ਕਿਤੇ ਮਿਲਦੀ ਆ ਵੀਡੀਓ ਸ਼ੂਟ ਬਣਾਓ ਤੇ ਉੱਥੇ ਕੈਮਰਾ ਨੇੜੇ ਕਰਕੇ ਦਿਖਾ ਦਿਓ ਕਿ ਆ ਬਾਡੀਆਂ ਤੁਸੀਂ ਜਿਹੜੀਆਂ ਜਿੱਥੋਂ ਰਾਜਾ ਬਣੇ ਦਿਲਵਾ ਕੇ ਲਿਆਇਆ ਸੀ ਉੱਥੋਂ ਹੀ ਭਗਵੰਤ ਮਾਨ ਜੀ ਦਿਵਾ ਕੇ ਲਿਆਏ ਨੇ ਤੇ ਉਹ ਜਿਹੜੀ ਮੀਟਿੰਗ ਹੋਈ ਸੀ ਨੇਰੇ ਦੇ ਵਿੱਚ ਕੰਗ ਟੱਪ ਕੇ ਹੋਈ ਸੀ ਉਹਦਾ ਰਾਜ ਵੀ ਸਾਹਮਣੇ ਆਇਆ ਕਿ ਭਾਈ ਉਹ ਜਿੱਥੇ ਆਪਣਾ ਬਚਾਅ ਕਰਕੇ ਆਇਆ ਸੀ ਉੱਥੇ ਗੁਰਤੀ ਵੀ ਦੇਖ ਕੇ ਆਇਆ ਸੀ ਕਿ ਇੱਥੋਂ ਲਵਾਓ ਸ਼ਾਇਦ ਉੱਥੋਂ ਮਾਲ ਜਾਦੇ ਮਿਲਦਾ ਹੋਊਗਾ ਜਾਂ ਕਮਿਸ਼ਨ ਜਾਦੇ ਮਿਲਦਾ ਹੋਊਗਾ ਤੇ ਸਿੱਧੇ ਅਸੀਂ ਦੋਸ਼ ਲਾ ਰਹੇ ਹਾਂ ਕਿਉਂਕਿ ਪੰਜਾਬ ਦੀ ਦੁਹਾਈ ਪੱਟਣ ਵਾਲਾ ਭਗਵੰਤ ਮਾਨ ਅੱਜ ਇਹ ਨਹੀਂ ਦੱਸ ਸਕਦਾ ਕਿ ਪੰਜਾਬ ਦਾ ਖਜ਼ਾਨਾ ਲੁੱਟ ਕੇ ਬਾਹਰ ਕਿਵੇਂ ਜਾ ਰਿਹਾ ਕੱਲ ਵੀ ਦਿੱਲੀ ਦੀ ਇਲੈਕਸ਼ਨ ਦੇ ਵਿੱਚ ਪੰਜਾਬ ਸਰਕਾਰ ਦੀ ਗੱਡੀ ਫੜੀ ਜਾਣੀ ਤੇ ਵਿੱਚੋਂ ਉਹਦੇ ਆਮ ਆਦੀ ਪਾਰਟੀ ਦੀਆਂ ਛੰਡੀਆਂ ਮਿਲੀਆਂ ਤੇ ਉਹਦੇ ਵਿੱਚੋਂ ਨੋਟਾਂ ਦੀ ਜਿਹੜੀ ਆ ਉਹ ਨਵਾਫਾ ਪਰਿਆਂ ਮਿਲਣਾ ਇਹ ਕਿਸਮਤ ਵਾਲਾ ਇਸ਼ਾਰਾ ਕਰ ਰਿਹਾ ਤਾਂ ਹੀ ਉਹ ਅਸੀਂ ਕਹਿੰਦੇ ਆ ਕਿ ਇਹ ਮਾਡਰਨ ਅਬਦਾਲੀਆਂ ਦੀ ਸਰਕਾਰ ਆ ਪੰਜਾਬ ਦੇ ਵਿੱਚ ਪੰਜਾਬ ਵਾਸੀਆਂ ਨੂੰ ਬੇਨਤੀ ਆ ਬਚਾ ਲਓ ਪੰਜਾਬ ਨੂੰ ਜੇ ਬਚਾ ਸਕਦੇ ਹੋ ਨਹੀਂ ਐਨਾ ਲੁੱਟ ਕੇ ਲੈ ਕੇ ਜਾਣਗੇ ਜਿਹਦੀ ਪਰਪਾਈ ਕਰ ਲਈ ਕਈ ਸਾਲ ਆਪਣ ਲੱਗ ਜਣਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ